ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਬਈ?
ਵਧੀਆ ਵਧੀਆ, ਤੁਸੀਂ ਦੱਸੋ, ਹੋ ਠੀਕ ਹੋ?
ਵਧੀਆ ਵਧੀਆ, ਹੋਰ ਕੰਮ ਕਾਰ ਕਿੱਦਾਂ ਚੱਲਦਾ?
ਕੰਮਕਾਰ ਵਧੀਆ ਚੱਲੀ ਜਾਂਦਾ, ਪੜ੍ਹ ਲਿਖ ਕੇ ਮਟਰ ਤਲੀ ਜਾਂਦੇ ਆ।
ਚਲੋ ਵਧੀਆ, ਕੁਛ ਕਮਾਈ ਰਹੇ ਹੋ, ਸਾਡੇ ਵਾਂਗੂ ਗਵਾ ਤਾਂ ਨਹੀਂ ਰਹੇ।
ਉਹ ਮੈਡਮ ਜੀ, ਕੁਝ ਪਾਉਣ ਲਈ ਕੁਝ ਖਾਣਾ ਹੀ ਪੈਂਦਾ। ਤੇ ਉਹ ਤੁਹਾਡਾ ਰਾਂਝਾ ਕਿੱਥੇ ਆ?
ਉਹ ਵੀ ਮੇਰੇ ਵਾਂਗੂ ਧੱਕੇ ਖਾਂਦਾ ਫਿਰਦਾ, ਨੌਕਰੀ ਤਾਂ ਮਿਲਦੀ ਨਹੀਂ ਹੈਗੀ ਕਿਤੇ ਹੁਣ।
ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣਾ ਤੁਹਾਡੇ ਵਾਸਤੇ।
ਠੀਕ ਹੈ।
ਹਾਂ।
ਮਣੀ, ਉਹ ਕਿਵੇਂ ਆ?
ਹਾਂਜੀ ਹਾਂਜੀ, ਕੀ ਹਾਲ ਚ? ਵਧੀਆ ਜੀ ਵਧੀਆ, ਤੁਸੀਂ ਦੱਸੋ?
ਕੰਮ ਕਾਰ ਚੰਗਾ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ ਜੀ ਤੁਹਾਡੇ ਸਾਹਮਣੇ।
ਲੈ ਕਰ ਫਿਰ, ਲੈ ਕੇ ਆ ਮੇਰੇ ਵਾਸਤੇ ਕੁਝ ਖਾਣ ਨੂੰ।
ਹਾਂਜੀ ਹਾਂਜੀ, ਬੈਠੋ, ਬਸ ਮੈਂ ਆ ਗਿਆ।
ਮਣੀ, ਲਿਆ ਫਿਰ।
ਆ ਗਿਆ ਜੀ, ਆ ਗਿਆ। ਆ ਲਓ ਮੈਮ ਤੁਹਾਡੀ ਚਾਹ ਜੀ, ਆ ਲਓ ਜੀ ਚਾਹ।
ਓਏ ਹੋਏ ਮਣੀ, ਗਰਮੀ ਬਾਹਲੀ ਕਰਾ ਰੱਖੀ ਤੈਨੇ ਤਾਂ।
ਗਰਮੀ ਤਾਂ ਜੀ ਮੀਂਹ ਮੂੰਹ ਨਹੀਂ ਪੈ ਰਿਹਾ, ਫਿਰ ਗਰਮੀ ਤਾਂ ਹੋ ਗਈ ਜੀ। ਹਾਂ।
ਓਏ ਹੋਏ, ਤੱਤੀ ਬਾਹਲੀ ਆ ਮਣੀ। ਨਾਲੇ ਗੱਲ ਸੁਣ, ਹੁਣ ਕੰਮ ਕਾਰ ਠੀਕ ਲੱਗਦਾ ਤੈਨੂੰ?
ਹਾਂਜੀ। ਕੰਮਕਾਰ ਵਧੀਆ ਜੀ, ਬਸ ਬੰਦਾ ਕਰਨ ਵਾਲਾ ਹੋਣਾ ਚਾਹੀਦਾ। ਕਈ ਵਾਰ ਬੰਦਾ ਚਾਹ ਵੇਚਦਾ ਵੇਚਦਾ ਤਰੱਕੀ ਕਰ ਜਾਂਦਾ ਜੀ।
ਹੋ ਤੇਰੀ ਸ਼ਕਲ ਦੇਖ ਕੇ ਤਾਂ ਲੱਗਦਾ ਤੂੰ ਮੈਂਬਰ ਵੀ ਨਹੀਂ ਬਣਨਾ ਹੈ। ਨਾਲੇ ਗੱਲ ਸੁਣ, ਧਿਆਨ ਰੱਖਿਆ ਕਰ, ਮਿੱਠਾ ਮੁੱਠਾ ਥੋੜਾ ਵੱਧ ਪਾ ਦਿਆ ਕਰ ਚਾਹ 'ਚ।
ਠੀਕ ਹੈ ਜੀ।
ਮੇਰਾ ਫਰਜ਼ ਆ ਕਹਿਣ ਦਾ, ਬਾਕੀ ਕੋਈ ਸਮਝੇ ਨਾ ਸਮਝੇ।
ਤੁਸੀਂ ਕੁਝ ਹੋਰ ਲਓਗੇ ਜੀ?
ਉਹ ਸਮਾਨ ਪੈਕ ਕਰ ਦੇ ਜਿਹੜਾ ਮੈਂ ਕਿਹਾ ਤੈਨੂੰ।
ਹਾਂ, ਕਰ ਦਿੰਦਾ ਜੀ, ਆ ਜਾਓ ਫਿਰ ਤੁਸੀਂ।
ਦੇਖਣਾ ਚਾਹੀਦਾ ਆਲੇ ਦੁਆਲੇ ਬੰਦੇ ਨੂੰ, ਕੌਣ ਆਇਆ ਕੌਣ ਨਹੀਂ।
ਮਣੀ ਬਈ, ਕੌਣ ਹੈ ਇਹ? ਕਿੰਨਾ ਘਟੀਆ ਬੰਦਾ ਹੈ।
ਇਹ ਤਾਂ ਜੀ ਬਹੁਤ ਹੰਕਾਰੀ ਬੰਦਾ ਜੀ, ਅੰਨਾ ਪੈਸਾ ਜੀ, ਪੈਸੇ ਦਾ ਕਮਾਣ ਹੀ ਮਾਰੀ ਜਾਂਦਾ ਇਹਨੂੰ ਤਾਂ।
ਜਿੰਨਾਂ ਕੋਲ ਜ਼ਿਆਦਾ ਪੈਸਾ ਹੁੰਦਾ ਨਾ, ਉਹ ਆਈਂ ਹੰਕਾਰ 'ਚ ਰਹਿੰਦੇ ਹੁੰਦੇ ਆ। ਚੱਲ ਛੱਡ, ਇਹੋ ਜਿਹੇ ਤੋਂ ਆਪਾਂ ਕੀ ਲੈਣਾ, ਮੈਂ ਚੱਲਦੀ ਹਾਂ ਹੁਣ।
ਹਾਂਜੀ ਹਾਂਜੀ।
ਹਾਏ ਹਾਏ, ਗਰਮੀ 'ਚ ਧੱਕੇ ਖਾਣੇ ਕਿਹੜਾ ਸੌਖੇ ਪਏ ਆ, ਨਾ ਕੁਛ ਬਣਦਾ ਨਾ ਕਰਦਾ। ਵੀਰੇ।
ਹਾਂ ਸੀਰਤ ਭੈਣ, ਆ ਗਈ?
ਹਾਂ, ਮੈਂ ਤਾਂ ਆ ਗਈ, ਤੁਸੀਂ ਅੱਜ ਜਲਦੀ ਆ ਗਏ ਵੀਰੇ?
ਹਾਂ, ਅੱਜ ਕੰਮ ਥੋੜਾ ਸੀਗਾ ਤਾਂ ਕਰਕੇ ਮੈਂ ਪਹਿਲਾਂ ਹੀ ਆ ਗਿਆ।
ਅੱਛਾ।
ਤੇ ਕੀ ਬਣਿਆ ਤੁਹਾਡਾ ਅੱਜ ਨੌਕਰੀ ਦਾ?
ਉਹੀ ਵੀਰੇ, ਕੁਛ ਨਹੀਂ ਬਣਿਆ, ਧੱਕੇ ਖਾ ਕੇ ਆ ਗਈ।
ਹੋਰ ਸਰਕਾਰਾਂ ਕਿਹੜਾ ਰੁਜ਼ਗਾਰ ਦਿੰਦੀਆਂ ਨੇ ਛੇਤੀ। ਚੱਲ ਕੋਈ ਨਹੀਂ, ਹੌਸਲਾ ਰੱਖ, ਮਿਲ ਜੂ ਨੌਕਰੀ।
ਹਾਂਜੀ, ਇਹ ਤਾਂ ਹੈ। ਮੈਨੂੰ ਤਾਂ ਇਹੀ ਫਿਕਰ ਲੱਗੀ ਰਹਿੰਦੀ ਆ ਵੀ ਤੁਸੀਂ ਮੇਰੀ ਪੜ੍ਹਾਈ ਲਿਖਾਈ ਤੇ ਇੰਨਾ ਪੈਸਾ ਖਰਚ ਕਰਤਾ। ਤੁਸੀਂ ਤਾਂ ਇਹ ਸੋਚ ਕੇ ਪੜ੍ਹਾਇਆ ਲਿਖਾਇਆ ਵੀ ਚੱਲ ਕੱਲ੍ਹ ਨੂੰ ਵਧੀਆ ਨੌਕਰੀ ਮਿਲ ਜੂਗੀ, ਪਰ ਆਹ ਸਰਕਾਰਾਂ ਨੇ ਜਮਾਂ ਬੇੜਾ ਗਰਕ ਕੀਤਾ ਪਿਆ।
ਚੱਲ ਕੋਈ ਨਹੀਂ ਭੈਣੇ, ਨੌਕਰੀ ਮਿਲ ਜੂਗੀ, ਵਧੀਆ ਪੜ੍ਹੀ ਲਿਖੀ ਆ ਤੂੰ, ਨਾਲੇ ਤੂੰ ਸਾਡੇ ਸੁਪਨੇ ਪੂਰੇ ਕਰਨੇ ਨੇ।
ਹਾਂਜੀ ਵੀਰੇ।
ਮੰਮੀ ਡੈਡੀ ਹੋਰੀ ਇਹੀ ਦੇਖਦੇ ਦੇਖਦੇ ਗੁਜ਼ਰ ਗਏ, ਪਹਿਲਾਂ ਮੈਨੂੰ ਪੜ੍ਹਾਈ ਗਏ, ਫਿਰ ਚੱਲ ਕਬੀਲਦਾਰੀ ਮੇਰੇ ਸਿਰ ਪੈ ਗਈ, ਮੈਂ ਹੁਣ ਤੈਨੂੰ ਪੜ੍ਹਾ ਰਿਹਾ। ਤੂੰ ਸਾਰਿਆਂ ਦੇ ਸੁਪਨੇ ਪੂਰੇ ਕਰਨੇ ਆ।
ਕੋਈ ਗੱਲ ਨਹੀਂ ਵੀਰੇ, ਤੁਸੀਂ ਜਮਾਂ ਬੇਫਿਕਰ ਰਹੋ। ਜਿੱਥੇ ਇੰਨੀ ਭਕਾਈ ਕਰ ਲਈ, ਥੋੜ੍ਹਾ ਟਾਈਮ ਹੋਰ ਕਰ ਲਾਂਗੇ, ਕੀ ਪਤਾ ਕਿਸਮਤ 'ਚ ਸਰਕਾਰੀ ਨੌਕਰੀ ਲਿਖੀ ਹੋਵੇ।
ਕੋਈ ਨਹੀਂ ਭੈਣੇ, ਮਿਲੂਗੀ ਨੌਕਰੀ ਪੱਕਾ।
ਚੱਲ ਵੀਰੇ, ਮੈਂ ਰੋਟੀ ਪਾਣੀ ਖਾ ਲਾਂ।
ਚੱਲ ਹਾਂ ਬਾਈ। ਠੀਕ, ਹਾਂ ਖਾ ਲਈ ਬਾਈ, ਬਸ ਚਾਹ ਬਣਾ ਲਈ ਥੋੜ੍ਹੀ ਜਿਹੀ।
ਤੁਸੀਂ ਖਾ ਲਈ ਸੀ? ਹਾਂ, ਬਣਾਉਣੀ ਆ। ਲਓ ਜੀ, ਆ ਗਏ। ਸੰਜੇ, ਕੀ ਗੱਲ, ਅੱਜ ਖਾਲੀ ਹੱਥ ਆਏ ਹੋ? ਅੱਗੇ ਤਾਂ ਵਕੀਲਾਂ ਵਾਂਗੂ ਕਾਗਜ਼ ਪੱਤਰ ਚੱਕ ਕੇ ਲੈ ਕੇ ਆਉਂਦੇ ਸੀ।
ਬਸ ਯਾਰ ਸਿਰ ਦਾ ਅੱਕ ਗਿਆ ਮੈਂ ਤਾਂ। ਹਰ ਰੋਜ਼ ਰੋਜ਼ ਸਰਕਾਰੀ ਦਫ਼ਤਰਾਂ 'ਚ ਚੱਕਰ ਲਾਈ ਜਾਓ, ਕਿਤੇ ਕੋਈ ਕੰਮ ਨਹੀਂ ਮਿਲਦਾ। ਇੰਨਾ ਪੜ੍ਹ ਲਿਖ ਕੇ ਕੀ ਕਰਨਾ ਯਾਰ।
ਓਹੋ, ਇੰਨੀ ਛੇਤੀ ਹਾਰ ਗਈ ਹਿੰਮਤ? ਉਹ ਇਹ ਚੱਕਰ ਤਾਂ ਕੱਢਣੇ ਹੀ ਪੈਂਦੇ ਹੁੰਦੇ ਆ, ਕੀ ਪਤਾ ਤੁਹਾਡੇ ਘਰ ਵਿੱਚ ਸਰਕਾਰੀ ਨੌਕਰੀ ਹੋਵੇ।
ਸਿਰ ਤਾਂ ਗਰੀਬ ਬੰਦੇ ਦੇ ਕਰਮਾਂ 'ਚ ਸਰਕਾਰੀ ਨੌਕਰੀਆਂ ਕਿੱਥੇ। ਹੁਣ ਤਾਂ ਬਸ ਐਂ ਸੋਚਦਾ ਵੀ ਕੋਈ ਛੋਟਾ ਮੋਟਾ ਕੰਮ ਜਿਹਾ ਲੱਗ ਜਾ ਯਾਰ। ਨਾਲ ਮੇਰੀ ਗੱਲ ਸੁਣ ਲਾ, ਤੂੰ ਵੀ ਛੱਡ ਪਰਾਂ।
ਲੈ, ਮੈਂ ਤਾਂ ਤੁਹਾਨੂੰ ਦੇਖ ਕੇ ਨਾ ਸ਼ੁਰੂ ਕੀਤੇ ਸੀ ਦਫ਼ਤਰਾਂ 'ਚ ਚੱਕਰ ਲਾਉਣੇ, ਪਰ ਤੁਸੀਂ ਤਾਂ ਪਹਿਲਾਂ ਹੀ ਹਿੰਮਤ ਹਾਰ ਕੇ ਬਹਿ ਗਏ। ਆਪਾਂ ਤਾਂ ਨਹੀਂ ਹਾਰਦੇ, ਆਪਾਂ ਤਾਂ ਗੇੜੇ ਕੱਢ ਲਾਂਗੇ, ਕੀ ਪਤਾ ਨੌਕਰੀ ਮਿਲਣੀ ਹੋਵੇ ਮੈਨੂੰ।
ਸਿਰ ਤਾਂ ਮੈਂ ਸਾਰੇ ਕਿਤੇ ਧੱਕੇ ਖਾ ਕੇ ਦੇਖ ਲਏ, ਕੋਈ ਫਾਇਦਾ ਨਹੀਂ। ਤੂੰ ਵੀ ਕੋਈ ਛੋਟਾ ਮੋਟਾ ਕੰਮ ਦੇਖ ਲੈ, ਘਰ ਦਾ ਖਰਚਾ ਚੱਲ ਜੂਗਾ।
ਕੋਈ ਨਾ।
ਚੱਲ ਮੈਨੂੰ ਲੱਗਦਾ ਬੱਸ ਆ ਗਈ।
ਆਜੋ।
ਉਹ ਹਾਂ ਸੰਜੇ, ਕੀ ਹਾਲ ਚਾਲ?
ਹੋਰ ਮਣੀ ਕਿਵੇਂ?
ਵਧੀਆ ਵਧੀਆ, ਤੂੰ ਦੱਸ।
ਬਸ ਠੀਕ ਹੈ ਯਾਰ। ਕੀ ਬਣਦਾ, ਕਿਵੇਂ ਚੱਲਦੀ ਹੈ ਦੁਕਾਨਦਾਰੀ?
ਬਸ ਚੱਲੀ ਜਾਂਦੇ ਦੁਕਾਨਦਾਰੀ ਦਾ। ਤੂੰ ਦੱਸ, ਤੇਰਾ ਕੋਈ ਨੌਕਰੀ ਨੂਕਰੀ ਦਾ ਬਣਿਆ ਕਿ ਨਾ ਹਾਲੇ?
ਕਿੱਥੇ ਯਾਰ, ਕੁਛ ਨਹੀਂ ਬਣਿਆ ਬਾਈ। ਮੈਂ ਤਾਂ ਐਂ ਸੋਚਦਾ ਯਾਰ ਕੋਈ ਨਾ ਪ੍ਰਾਈਵੇਟ ਕੰਮ ਹੀ ਦੇਖ ਲਾਂ, ਸਰਕਾਰੀ ਸਕੂਲ ਦਾ ਕਿੱਥੇ ਮਿਲਦਾ ਹੁਣ।
ਉਹ ਯਾਰ ਸਰਕਾਰਾਂ ਵੀ ਆਪਣੀਆਂ, ਬਸ ਤੈਨੂੰ ਪਤਾ ਹੀ ਆ ਯਾਰ, ਸਰਕਾਰੀ ਕੰਮ ਧਰੇ ਪਏ ਨੇ ਕਿਤੇ।
ਯਾਰ ਮਨਦੀਪ ਉਹੀ ਗੱਲ ਯਾਰ, ਇਹ ਸਰਕਾਰਾਂ ਦਾ ਕੁਛ ਨਹੀਂ ਬਣ ਸਕਦਾ। ਜਦੋਂ ਵੋਟਾਂ ਪੈਂਦੀਆਂ ਨੇ ਉਹ ਤਾਂ ਸਾਲੇ ਬਹੁਤ ਵਾਅਦੇ ਕਰਦੇ ਨੇ, ਜਿੱਤਣ ਤੋਂ ਬਾਅਦ ਕੋਈ ਨਹੀਂ ਪੁੱਛਦਾ ਬਈ ਆਪਾਂ ਨੂੰ।
ਉਹ ਯਾਰ ਆਪਣੇ ਲੋਕ ਵੀ ਉਹੋ ਜਿਹੇ ਹੋ ਰਹੇ ਨੇ, ਦਾਰੂ ਦੀਆਂ ਬੋਤਲਾਂ ਪਿੱਛੇ ਵੋਟਾਂ ਪਾ ਦਿੰਦੇ ਨੇ, ਫਿਰ ਭਾਲਦੇ ਨੇ ਤਰੱਕੀਆਂ ਇਹ।
ਹੋਰ ਯਾਰ ਮੇਰਾ ਕੀ ਕਸੂਰ ਹੈ ਇਹ 'ਚ, ਇੰਨਾ ਪੜ੍ਹਿਆ ਲਿਖਿਆ।
ਚੱਲ ਕਸੂਰ ਤੇਰਾ ਇਹੀ ਹੈ ਵੀ ਤੂੰ ਕੱਲਾ ਕਿਉਂ ਫਿਰਦਾ ਅੱਜ, ਮੈਡਮ ਦਿਖਦੀ ਨਹੀਂ ਨਾਲ, ਕਿੱਧਰ ਰਹਿੰਦੀ ਅੱਜ ਕੱਲ੍ਹ? ਲੜਾਈ ਲੜੂਈ ਤਾਂ ਨਹੀਂ ਹੋ ਗਈ?
ਨਾ ਨਾ, ਐਂ ਤਾਂ ਠੀਕ ਹੈ ਸਭ ਕੁਛ ਯਾਰ।
ਅੱਛਾ,
ਬਸ ਤੇਰੀ ਭਾਬੀ ਵੀ ਯਾਰ ਕੰਮ ਕਰਦੀ ਭਾਲ ਜੀ ਫਿਰਦੀ ਆ ਵਿਚਾਰੀ।
ਤੇ ਉਹ ਆ ਗਈ ਕਰਮ ਵਾਲੀ, ਯਾਦ ਕਰੀ ਸੀ।
ਹਾਂਜੀ, ਯਾਦ ਕਰਦੇ ਸੀ ਕਿ ਚੁਗਲੀਆਂ ਕਰਦੇ ਸੀ?
ਚੁਗਲੀਆਂ ਕਾਹਨੂੰ ਯਾਰ, ਅਸੀਂ ਤਾਂ ਦੋਵੇਂ ਭਾਈ ਦੁੱਖ ਸੁੱਖ ਕਰਦੇ ਸੀ ਆਪਦੇ।
ਸਹੀ ਹੈ, ਤੁਹਾਡੀ ਜ਼ਿੰਦਗੀ ਵਿੱਚ ਦੁੱਖਾਂ ਤੋਂ ਇਲਾਵਾ ਹੋਰ ਹੈ ਵੀ ਕੀ?
ਐਂ ਨਾ ਬੋਲੀ ਜਾਇਆ ਕਰ। ਖਾਣਾ ਪੀਣਾ ਕੁਛ ਐ ਦੱਸ,
ਯਾਰ ਆਪਣੀ ਜ਼ਿੰਦਗੀ 'ਚ ਤਾਂ ਦੁੱਖ ਹੀ ਦੁੱਖ ਨੇ, ਸੁੱਖ ਤਾਂ ਉਹ ਬੰਦੇ ਦੀ ਜ਼ਿੰਦਗੀ 'ਚ ਨੇ ਯਾਰ। ਨਜ਼ਾਰੇ ਲੈਂਦਾ ਭਾਵੇਂ ਖੁੱਲਾ ਰੁਪਈਆ ਇਹਦੇ ਕੋਲ। ਚਲੋ ਛੱਡੋ, ਤੁਸੀਂ ਦੱਸੋ ਕੀ ਖਾਓਗੇ?
ਨਹੀਂ ਬਸ ਕੁਛ ਨਹੀਂ। ਸੰਜੇ, ਚੱਲੀਏ ਆਪਾਂ?
ਉਹ ਬੈਠੋ ਯਾਰ ਤੁਸੀਂ, ਕਮਾਲ ਦੀ ਗੱਲ ਕਰਦਾ, ਹੁਣ ਤਾਂ ਆਏ ਸੀ।
ਕੀ ਹੋ ਗਿਆ?
ਮੈਨੂੰ ਨਾ ਇਹ ਬੰਦੇ ਦੀ ਨਿਗਾਹ ਨਹੀਂ ਸਹੀ ਲੱਗਦੀ ਹੈਗੀ, ਚਲੋ ਆਪਾਂ ਚੱਲੀਏ।
ਉਹ ਯਾਰ ਆਪਣੀ ਦੁਕਾਨ ਆ, ਐਵੇਂ ਕੀ ਚੱਕਰ ਹੈ, ਤੁਸੀਂ ਬੈਠੋ।
ਓਹੋ, ਚਾਹ ਚੂਹ ਤਾਂ ਪੀ ਲੈ।
ਨਹੀਂ ਬਾਈ ਮਣੀ, ਨਹੀਂ ਪੀਣੀ ਹੈਗੀ, ਮੈਂ ਇੱਕ ਵਾਰੀ ਕਹਿ ਤਾ ਨਾ।
ਚੱਲ ਮਣੀ ਫੇਰ ਮਿਲਦਾ ਯਾਰ।
ਚਲੋ ਠੀਕ ਆ, ਧਿਆਨ ਰੱਖਿਓ ਆਪਣਾ।
ਹਾਂ ਹਾਂ ਠੀਕ ਹੈ।
ਹੋਰ ਜੀ?
ਓ ਮਣੀ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਉਹ ਮੈਂ ਤਾਂ ਠੀਕ ਹੀ ਆ। ਆਹ ਕੁੜੀ ਕਿਵੇਂ ਨਾਰਾਜ਼ ਹੋ ਕੇ ਚਲੀ ਗਈ ਮੈਡਮ?
ਬਾਈ, ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ। ਤੇਰੇ ਐਵੇਂ ਹਰਕਤਾਂ ਨਾਲ ਨਾ ਦੁਕਾਨਦਾਰੀ ਖਰਾਬ ਹੁੰਦੀ ਆ ਸਾਡੀ।
ਉਹ ਦੁਕਾਨਦਾਰੀ ਤਾਂ ਕਦੇ ਤੇਰੀ ਕੀ ਖਰਾਬ ਹੋਣੀ ਆ, ਮਾੜੀ ਮੋਟੀ ਗੱਲਬਾਤ ਹੀ ਕਰਾ ਦੇ ਨਾ, ਹੈਲੋ ਸ਼ੈਲੋ ਜੀ ਕਰਾ ਦੇ, ਤੇਰਾ ਵੀ ਫਾਇਦਾ ਕਰਾ ਦੂੰਗਾ ਕੁਛ।
ਬਾਈ, ਤੇਰੇ ਜਵਾਕਾਂ ਵਰਗੇ ਆ ਯਾਰ ਉਹ।
ਉਹ ਜਵਾਕ ਤਾਂ ਨਹੀਂ ਹੈਗੀ ਜੇ ਜਵਾਕਾਂ ਵਰਗੀ ਆ।
ਯਾਰ ਥੋੜੀ ਜਿਹੀ ਤਾਂ ਸ਼ਰਮ ਕਰ ਲਿਆ ਕਰੋ ਯਾਰ ਬਾਈ।
ਚੱਲ ਕੋਈ ਗੱਲ ਨਹੀਂ, ਜੇ ਹੁੰਦਾ ਕਰਾ ਦੀ ਗੱਲਬਾਤ।
ਯਾਰ ਕਿੱਥੋਂ ਆ ਜਾਂਦੇ ਨੇ, ਜਮਾਂ ਨਹੀਂ ਸੋਚਦੇ ਲੋਕ ਕੀ ਗੱਲ ਕਰਦੇ ਨੇ ਕੀ ਨਹੀਂ ਕਰਦੇ।
ਹੋਰ ਮਿਸ਼ੀ, ਕੀ ਹਾਲ ਹੈ?
ਹਾਂ, ਵਧੀਆ ਵਧੀਆ। ਹੋਰ ਸੰਜੇ?
ਵਧੀਆ ਵਧੀਆ। ਉਹ ਆਏ ਕੋਈ ਨੌਕਰੀ ਦੀ ਖਬਰ ਖਬਰ ਕੋਈ ਨਿਕਲੀ ਪੋਸਟਾਂ ਪੋਸਟਾਂ ਕਿ ਨਾ?
ਉਹ ਤੇਰੀ ਨੌਕਰੀ ਦੀ ਪੋਸਟ ਪਾਟ ਤੇ ਕੋਈ ਨਹੀਂ ਨਿਕਲੀ, ਪਰ ਇੱਕ ਖਬਰ ਜ਼ਰੂਰ ਹੀ ਆਈ।
ਕਿਹੜੀ ਓਏ?
ਉਹ ਯਾਰ, ਇੱਕ ਕੁੜੀ ਨੇ ਨਾ ਕਿਸੇ ਤਗੜੇ ਬੰਦੇ ਨੂੰ ਜਾਲ 'ਚ ਫਸਾ ਕੇ ਤੇ ਠੱਗ ਲਿਆ।
ਅੱਛਾ।
ਹਾਂ, ਘੱਟੋ ਘੱਟ 10-20 ਲੱਖ ਦਾ ਘਪਲਾ ਕਰ ਗਈ।
ਅਖਬਾਰ ਚ ਆਈ ਹੈ ਖਬਰ ਹੈ?
ਆਹ ਦੇਖ, ਆ ਪੜ੍ਹ ਕੇ ਦੇਖ ਉੱਪਰ।
ਅੱਛਾ, ਚੱਲ ਮੈਂ ਚੱਲਦਾ ਯਾਰ, ਫਿਰ ਮਿਲਦਾ।
ਲੈ, ਮੈਂ ਤਾਂ ਕਿਹਾ ਬੈਠ ਕੇ ਗੱਲਾਂ ਬਾਤਾਂ ਮਾਰਾਂਗੇ, ਭੱਜ ਚੱਲਿਆ।
ਕੋਈ ਨਹੀਂ।
ਲੈ ਦੇਖ ਲੈ, ਨਿਕਲ ਵੀ ਗਿਆ ਜੀ।
ਸੰਜੇ ਯਾਰ, ਮੈਨੂੰ ਲੱਗਦਾ ਜਿੰਨਾ ਤੂੰ ਕੰਮ ਮੈਂ ਸੌਖਾ ਸਮਝਦਾ ਨਾ, ਇੰਨਾ ਕੰਮ ਹੈ ਨਹੀਂ ਸੌਖਾ ਇਹ। ਤੂੰ ਸੋਚ ਲੈ ਇੱਕ ਵਾਰੀ ਫੇਰ ਵੀ।
ਮਣੀ, ਤੂੰ ਫਿਕਰ ਕਿਉਂ ਕਰਦਾ ਯਾਰ? ਉਹ ਕੁਛ ਨਹੀਂ ਹੁੰਦਾ।
ਉਹ ਯਾਰ ਫਿਕਰ ਤੂੰ ਸੀਰਤ ਮੰਨ ਜੋ ਇਹ ਕੰਮ ਵਾਸਤੇ।
ਤੂੰ ਉਹ ਗੱਲ ਮੇਰੇ ਤੇ ਛੱਡ ਦੇ, ਸਿਰ ਤੋਂ ਮਨਾਉਣਾ ਨਾ ਮਨਾਉਣਾ ਮੇਰੀ ਜ਼ਿੰਮੇਵਾਰੀ ਹੈ।
ਯਾਰ ਮੈਨੂੰ
ਹਾਂ ਬਈ, ਕੀ ਸਲਾਹਾਂ ਚੱਲਦੀਆਂ ਦੋਨਾਂ 'ਚ?
ਸਲਾਹ ਨਹੀਂ, ਬਸ ਕਰਦੀ ਸੀ ਕੋਈ ਮੀਟਿੰਗ ਕਰਾਂਗੇ ਕੋਈ ਕੰਮ।
ਮੀਟਿੰਗ ਕਰਦੇ ਸੀ।
ਕਿਤੇ ਕੋਈ ਡਾਕਾ ਮਾਰਨ ਦੀ ਸਲਾਹ ਤਾਂ ਨਹੀਂ ਹੈਗੀ?
ਨਹੀਂ ਨਹੀਂ, ਡਾਕਾ ਡੂਕਾ ਕਾਹਨੂੰ, ਬਸ ਉਹੀ ਕੋਈ ਸਲਾਹ ਜੀ ਕਰ ਰਹੇ ਸੀ ਕਿਸੇ ਕੰਮ ਵਾਸਤੇ।
ਅੱਛਾ, ਫਿਰ ਇਸ ਸਲਾਹ 'ਚ ਮੈਂ ਨਹੀਂ ਸ਼ਾਮਿਲ ਹੋ ਸਕਦੀ?
ਕਿਉਂ ਨਹੀਂ ਹੋ ਸਕਦੀ? ਬਸ ਉਹੀ ਤਾਂ ਗੱਲ ਕਰ ਰਹੇ ਸੀ ਅਸੀਂ।
ਚਲੋ ਫਿਰ ਬੈਠ ਕੇ ਕਰਦੇ ਹਾਂ ਗੱਲ ਆਪਾਂ।
ਹਾਂ, ਚੱਲ ਆਏ।
ਉਹ ਨਾ ਬਾਬਾ ਨਾ, ਮੈਂ ਨਹੀਂ ਕਰਨਾ ਹੈਗਾ ਇਹ ਕੰਮ। ਤੁਸੀਂ ਮੈਨੂੰ ਮਰਵਾਉਣਾ ਮੇਰੇ ਭਰਾ ਤੋਂ।
ਓਹੋ ਸਿਰਤ, ਕੁਛ ਨਹੀਂ ਹੁੰਦਾ, ਅਸੀਂ ਹੈਗੇ ਨਾ ਤੇਰੇ ਨਾਲ।
ਯਾਰ ਦੇਖੋ, ਦੋਸਤੀ ਅਲੱਗ ਰਹੀ, ਪਰ ਮੈਂ ਨਹੀਂ ਆਹ ਪੁੱਠੇ ਕੰਮ ਕਰ ਸਕਦੀ।
ਸਿਰਤ, ਇਹ ਜੀ ਕੁਛ ਵੀ ਗਲਤ ਨਹੀਂ ਹੈਗਾ। ਨਾਲੇ ਤੈਨੂੰ ਨਹੀਂ ਪਤਾ, ਹੁਣ ਤੱਕ ਸਾਡੀ ਗਰੀਬੀ ਓ ਦੇਖੀ ਅਸੀਂ।
ਪਰ ਸੰਜੇ, ਗਰੀਬੀ ਦੂਰ ਕਰਨ ਦਾ ਇਹੀ ਤਾਂ ਇੱਕ ਤਰੀਕਾ ਨਹੀਂ ਹੈਗਾ, ਹੋਰ ਬਹੁਤ ਤਰੀਕੇ ਨੇ ਯਾਰ। ਕਿਉਂ ਇਹੋ ਜਿਹੇ ਪੁੱਠੇ ਕੰਮ ਕਰਦੇ ਹੋ?
ਪਰ ਸੀਰਤ, ਕੱਲੀ ਮਿਹਨਤ ਨਾਲ ਅੱਜ ਕੱਲ੍ਹ ਇੱਥੇ ਕੁਛ ਨਹੀਂ ਪੱਲੇ ਪੈਂਦਾ। ਹੁਣ ਤੱਕ ਮਿਹਨਤ ਹੀ ਕਰੀ ਆ।
ਮਣੀ ਸਹੀ ਕਹਿ ਰਿਹਾ, ਬਸ ਤੂੰ ਸਾਡਾ ਸਾਥ ਦੇ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ 'ਚ।
ਚਲੋ ਠੀਕ ਆ, ਮੈਂ ਵੀ ਤਿਆਰ ਆ ਤੇ ਮੈਂ ਤੁਹਾਡੇ ਨਾਲ ਆ।
ਠੀਕ ਹੈ, ਚੱਲ ਆਓ ਫਿਰ।
ਠੀਕ ਹੈ ਸੰਜੇ।
ਹਾਂਜੀ ਮੈਡਮ ਜੀ, ਕੀ ਹਾਲ ਨੇ?
ਵਧੀਆ, ਤੁਸੀਂ ਦੱਸੋ?
ਮੈਂ ਤਾਂ ਵਧੀਆ ਜੀ। ਲੱਗਦਾ ਅੱਜ ਸੂਰਜ ਕਿਸੇ ਹੋਰ ਹੀ ਪਾਸੋਂ ਚੜਿਆ,
ਕਿਉਂ, ਤੁਹਾਨੂੰ ਐ ਕਿਉਂ ਲੱਗਦਾ?
ਜਿਹੜਾ ਇੰਨਾ ਪਿਆਰ ਨਾਲ ਬੋਲ ਰਹੇ ਹੋ।
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਪਿਆਰ ਨਾਲ ਬੋਲਦੀ ਸੀ, ਸ਼ਾਇਦ ਤੁਹਾਨੂੰ ਹੀ ਅੱਜ ਦਿਖਿਆ।
ਕਿੱਥੇ ਮੈਡਮ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਤਾਂ ਝਾਕਦੇ ਵੀ ਨਹੀਂ ਮੇਰੇ ਵੱਲ।
ਠੀਕ ਹੈ ਜੀ, ਬਸ ਮੇਰੀ ਗਲਤੀ ਆ।
<laughs> ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ ਇਹਨਾਂ ਗੱਲਾਂ ਨੂੰ। ਐਂ ਦੱਸੋ ਹੁਣ ਕਿੱਥੇ ਜਾਣਾ ਤੁਸੀਂ?
ਜਿੱਥੇ ਤੁਸੀਂ ਲੈ ਕੇ ਜਾਓ।
ਆ ਜਾਓ, ਬੈਠੋ।
ਚਲੋ।
ਸੰਜੇ। ਯਾਰ ਸੀਰਤ ਹਲੇ ਤੱਕ ਨਹੀਂ ਆਈ, ਮੈਨੂੰ ਤਾਂ ਨਾ ਡਰ ਜਾ ਲੱਗੀ ਜਾਂਦਾ।
ਕਿਉਂ ਘਬਰਾਉਣਾ, ਆ ਜੂਗੀ। ਸਿਰ ਤਾਂ ਬਹੁਤ ਸਿਆਣੀ ਤੇ ਸਮਝਦਾਰ ਹੈ।
ਯਾਰ ਉਹ ਤਾਂ ਸਮਝਦਾਰ ਹੈਗੀ ਆ, ਪਰ ਉਹ ਬੰਦਾ ਹੀ ਬਹੁਤ ਖਤਰਨਾਕ ਆ ਨਾ।
ਮੇਰੀ ਵੇਟ ਕਰ ਰਹੇ ਸੀ ਨਾ?
ਹਾਂ, ਕਿੱਥੇ ਰਹਿ ਗਈ ਸੀ ਤੂੰ?
ਓਹੋ, ਮੈਨੂੰ ਵੀਰੇ ਦਾ ਫੋਨ ਆ ਗਿਆ ਸੀ, ਫਿਰ ਉਸ ਤੋਂ ਬਾਅਦ ਮੈਂ ਘਰੇ ਚਲੀ ਗਈ। ਕਿਉਂ ਇੰਨੀ ਟੈਨਸ਼ਨ ਲੈਂਦੇ ਹੁੰਦੇ ਹੋ?
ਚਲੋ ਉਹ ਸਭ ਛੱਡ, ਹੁਣ ਐਂ ਦੱਸ ਉਹ ਕੰਮ ਬਣਿਆ ਕਿ ਨਹੀਂ?
ਮੈਂ ਗਈ ਹੋਵਾਂ ਤੇ ਕੰਮ ਹੋਵੇ ਨਾ, ਇਹ ਕਦੇ ਹੋਇਆ?
ਤੈਨੂੰ ਕਿਹਾ ਸੀ ਨਾ ਮਣੀ, ਕੰਮ ਤਾਂ ਹੋ ਹੀ ਜਾਣਾ।
ਕੰਮ ਤਾਂ ਹੁਣ ਹੋ ਗਿਆ, ਅੱਗੇ ਦੱਸੋ ਵੀ ਕੀ ਕਰਨਾ ਹੈ?
ਕਰਨਾ ਕੀ ਹੈ, ਫੋਨ ਚੱਕ ਆਪਦਾ, ਵੀਡੀਓ ਭੇਜ ਦੇ ਉਹਨੂੰ,
ਠੀਕ ਆ।
ਬਾਕੀ ਅਸੀਂ ਆਪ ਹੀ ਦੇਖ ਲਾਂਗੇ। ਚੱਲ ਮਣੀ।
ਚਲ।
ਆ ਗਏ ਤੁਸੀਂ?
ਹਾਂ ਪ੍ਰੀਤ।
ਕੰਮਕਾਰ ਕਿੱਦਾਂ ਚੱਲ ਰਿਹਾ?
ਬਸ ਚੱਲੀ ਜਾਂਦਾ, ਵਧੀਆ ਚੱਲ ਰਿਹਾ ਕੰਮ ਕਾਰ।
ਵਧੀਆ ਚੱਲ ਰਿਹਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜੀ, ਆਹ ਬਿਜ਼ਨਸ ਉੱਪਰ ਜਾਣ ਦੀ ਬਜਾਏ ਦਿਨ ਪਰ ਦਿਨ ਘਾਟੇ 'ਚ ਕਿਉਂ ਜਾਈ ਜਾਂਦਾ?
ਓਏ ਪ੍ਰੀਤ, ਤੂੰ ਫਿਕਰ ਨਾ ਕਰ, ਬਿਜ਼ਨਸ ਨਾ ਉਤਰਾਅ ਚੜਾਅ ਆਉਂਦੇ ਹੀ ਰਹਿੰਦੇ ਨੇ।
ਲੈ ਦੇਖ ਲਓ, ਕਿੰਨੇ ਆਰਾਮ ਨਾਲ ਕਹਿਤਾ ਕਿ ਤੂੰ ਫਿਕਰ ਨਾ ਕਰ। ਨਾ ਫਿਕਰ ਕਿਉਂ ਨਾ ਕਰਾਂ, ਸੋਨੂੰ ਵੀ ਪਤਾ ਹੀ ਹੈ ਆ ਤੁਸੀਂ ਮੇਰੇ ਖਾਤੇ 'ਚੋਂ ਕਿੰਨੇ ਪੈਸੇ ਵਰਤ ਲਏ।
ਓਏ ਫਿਰ ਕੀ ਹੋ ਗਿਆ, ਕਮਾਨਾ ਵੀ ਮੈਂ ਹੀ ਆ।
ਕੀ ਹੋ ਗਿਆ ਜੀ? ਚੁੱਪ ਕਿਉਂ ਬੋਲਦੇ ਕਾਹਤੋਂ ਨਹੀਂ?
ਕੁਛ ਨਹੀਂ, ਬਾਅਦ ਚ ਗੱਲ ਕਰ ਲਿਆ।
ਕੁਛ ਦੱਸੋ ਤਾਂ ਸਹੀ ਮੈਨੂੰ।
ਓਏ ਕੁਛ ਨਹੀਂ ਹੋਇਆ, ਇੱਕ ਮਿੰਟ ਆ ਗਿਆ ਮੈਂ।
ਇਹਨਾਂ ਦੀ ਨਹੀਂ ਸਮਝ ਆਉਂਦੀ ਹੈਗੀ, ਪਤਾ ਨਹੀਂ ਕੀ ਕਰਦੇ ਰਹਿੰਦੇ ਨੇ ਸਾਰਾ ਦਿਨ।
ਹੈਲੋ।
ਹੈਲੋ।
ਸਿਰਤ, ਆ ਕੀ ਮਜ਼ਾਕ ਕਰ ਰਹੀ ਤੂੰ? ਤੂੰ ਮੇਰੀ ਵੀਡੀਓ ਬਣਾਈ?
ਹਾਂ, ਹਾਲੇ ਤੱਕ ਪਤਾ ਨਹੀਂ ਲੱਗਿਆ? ਜੇ ਤੂੰ ਚਾਹਣਾ ਨਾ ਵੀ ਤੇਰੇ ਪਿੰਡ 'ਚ ਇੱਜ਼ਤ ਬਣੀ ਰਹੇ, ਤਾਂ ਚੁੱਪਚਾਪ 5 ਲੱਖ ਰੁਪਇਆ ਮੇਰੇ ਅਕਾਊਂਟ 'ਚ ਪਾ ਦੇ।
5 ਲੱਖ ਦੇਖਿਆ ਕਦੇ ਤੈਨੇ?
ਦੇਖਿਆ ਨਹੀਂ, ਤਾਂ ਹੀ ਤਾਂ ਮੰਗ ਰਹੀ ਆ। ਤੂੰ ਹੁਣ ਇਹ ਦੇਖ ਵੀ ਤੂੰ 5 ਲੱਖ ਦੇਣਾ ਜਾਂ ਤੇਰੀ ਇਹ ਵੀਡੀਓ ਬੱਚੇ ਬੱਚੇ ਤੱਕ ਪਹੁੰਚਣੀ ਚਾਹੀਦੀ ਆ।
ਤੇ ਸਿਰਤ ਗੱਲ ਸੁਣ, ਇਹੋ ਜਿਹਾ ਕੁਛ ਨਾ ਕਰੀ। ਮੇਰੀ ਗੱਲ ਸੁਣ ਧਿਆਨ ਨਾਲ, ਤੈਨੂੰ 5 ਲੱਖ ਮਿਲ ਜੂਗਾ। ਐਂ ਦੱਸ ਕਿੱਥੇ ਪਹੁੰਚਾਵਾਂ?
ਕੋਈ ਗੱਲ ਨਹੀਂ, ਮੈਂ ਤੈਨੂੰ ਥੋੜ੍ਹੇ ਟਾਈਮ ਤੱਕ ਫੋਨ ਕਰੂੰਗੀ, ਲੋਕੇਸ਼ਨ ਦੱਸ ਦੂੰਗੀ, ਚੁੱਪ ਕਰਕੇ ਉੱਥੇ ਪੈਸੇ ਭੇਜ ਦੀ।
ਠੀਕ ਆ, ਕੋਈ ਗੱਲ ਨਹੀਂ।
ਕੀ ਗੱਲ ਹੋ ਗਈ ਸੀ ਜੀ? ਮੈਂ ਤੁਹਾਨੂੰ ਪੁੱਛਦੀ ਹੋ ਰਹੀ ਕਿ ਤੁਸੀਂ ਕੁਝ ਦੱਸਿਆ ਹੀ ਨਹੀਂ ਹੈਗਾ।
ਕੁਛ ਨਹੀਂ, ਉਹ ਪ੍ਰੀਤ ਕੋਈ ਜ਼ਰੂਰੀ ਫੋਨ ਸੀਗਾ, ਤਾਂ ਕਰਕੇ ਗਿਆ ਸੀਗਾ। ਫਿਰ ਮੈਂ ਤੇਰੇ ਨਾਲ ਗੱਲ ਕਰਨੀ ਸੀ ਯਾਰ।
ਦੱਸੋ।
ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਦੀ ਲੋੜ ਸੀਗੀ।
ਥੋੜੇ ਜਿਹੇ ਪੈਸਿਆਂ ਦੀ? ਕਿੰਨੇ ਕੁ ਦੀ?
ਬਸ ਆਹੀ 5 ਕੁ ਲੱਖ ਦੀ ਲੋੜ ਸੀ।
5 ਲੱਖ? ਨਾ ਐਡੀ ਮੋਟੀ ਰਕਮ ਨੂੰ ਤੁਸੀਂ ਥੋੜੇ ਜਿਹੇ ਦੱਸੀ ਜਾਂਦੇ ਹੋ। ਇੰਨੇ ਪੈਸਿਆਂ ਦਾ ਕਰਨਾ ਕੀ ਹੈ ਤੁਸੀਂ?
ਉਹ ਗੱਲ ਸੁਣਾਇਆ ਫਿਰ ਗੱਲ ਪ੍ਰੀਤ ਐਵੇਂ ਆ, ਉਹ ਨਾ ਕਿਸੇ ਪਾਰਟੀ ਨੂੰ ਦੇਣੇ ਨੇ।
ਪਾਰਟੀ ਨੂੰ ਦੇਣੇ ਨੇ? ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੀ ਹਾਂ, ਤੁਸੀਂ ਜੋ ਵੀ ਕੋਈ ਵੀ ਕੰਮ ਸਟਾਰਟ ਕਰਦੇ ਹੋ ਨਾ, ਤੁਸੀਂ ਘਾਟਾ ਹੀ ਖਾਂਦੇ ਹੋ। ਮੈਂ ਕਹਿੰਦੀ ਹਾਂ ਤੁਸੀਂ ਰਹਿਣ ਦਿਓ, ਛੱਡੋ।
ਓਏ ਬਿਜ਼ਨਸ ਕਰਕੇ ਹੀ ਲੈ ਰਿਹਾ ਮੈਂ ਤੇਥੋਂ, ਤੇ ਐਤਕੀ ਦੇ ਦੇ ਇਸ ਵਾਰ।
ਐਤਕੀ ਵੀ ਤੁਸੀਂ ਘਾਟਾ ਹੀ ਖਾਓਗੇ, ਮੈਂ ਤੁਹਾਨੂੰ ਕਹਿ ਹੀ ਦਿੱਤਾ।
ਚੱਲ ਲਾਸਟ ਵਾਰ ਕਹਿ ਰਿਹਾ ਤੈਨੂੰ, ਇਸ ਵਾਰ ਦੇ ਦੇ ਬਸ ਮੈਂ ਫੇਰ ਨਹੀਂ ਕਹਿੰਦਾ ਤੈਨੂੰ।
ਚੱਲ ਦੇਖ ਲਓ, ਲਾਸਟ ਮੌਕਾ ਹੈ, ਓਨਲੀ ਲਾਸਟ ਮੌਕਾ, ਠੀਕ ਹੈ? ਧਿਆਨ ਰੱਖਿਓ।
ਠੀਕ ਆ।
ਚਲ ਹੁਣ ਤਾਂ ਮੈਂ ਲਿਆ ਦਿੰਦੀ ਹਾਂ।
ਹੋਰ ਫਿਰ ਕੀ ਕਹਿੰਦਾ ਤੇਰਾ ਨਵਾਂ ਬॉयਫ੍ਰੈਂਡ?
ਬॉयਫ੍ਰੈਂਡ ਬॉयਫ੍ਰੈਂਡ ਨਹੀਂ ਆ ਉਹ, ਅੰਕਲ ਫਰੈਂਡ ਹੈ। ਨਾਲੇ ਮੈਂ ਨਾ ਇਹ ਸਭ ਕੁਝ ਤੁਹਾਡੇ ਲਈ ਕਰ ਰਹੀ ਹਾਂ, ਸੋ ਮੈਨੂੰ ਮਜ਼ਾਕ ਨਾ ਕਰੋ।
ਉਹ ਮਜ਼ਾਕ ਨਹੀਂ, ਸੱਚੀ ਸੱਚੀ ਦੱਸ ਕੀ ਕਹਿੰਦਾ ਉਹ?
ਹੁਣ ਕੀ ਕਹਿਣਾ, ਜਿਸ ਹਿਸਾਬ ਨਾਲ ਉਹ ਮੈਨੂੰ ਪਿਆਰ ਕਰਦਾ, ਉਹ ਤਾਂ ਪੈਸੇ ਦੇਣ ਲਈ ਮੰਨ ਗਿਆ।
ਲੈ ਬੜੀ ਛੇਤੀ ਮੰਨਿਆ ਯਾਰ, ਮੈਨੂੰ ਲੱਗਦਾ ਡਰ ਡੁਰ ਗਿਆ ਉਹ।
ਹਾਂ। ਹਾਂ,
ਡਰਨ ਵਾਲਾ ਤਾਂ ਨਹੀਂ ਹੈਗਾ ਸੰਜੇ ਉਹ,
ਹੋਰ
ਫਿਰ ਵੀ ਇੱਕ ਵਾਰੀ ਚੈੱਕ ਕਰ ਲਿਓ, ਸੰਭਲ ਕੇ ਚੱਲਿਓ।
ਓਏ ਯਾਰ ਐਡੀ ਗੱਲ ਨਹੀਂ ਹੈਗੀ, ਜਿਹੜਾ ਇਹਦੀਆਂ ਗੱਲਾਂ 'ਚ ਆ ਗਿਆ ਕਿੱਡਾ ਕੁ ਚਲਾਕ ਹੋਊਗਾ ਉਹ।
ਉਹਦੀ ਤੁਸੀਂ ਟੈਨਸ਼ਨ ਨਾ ਲਓ।
ਇਹ ਵੀ
ਉਹ ਤਾਂ ਮੈਨੂੰ ਇਹ ਕਹਿ ਰਿਹਾ ਵੀ ਦੱਸੋ ਛੇਤੀ ਕਿੱਥੇ ਮਿਲਣਾ ਹੈ।
ਬਸ ਫਿਰ ਕੰਮ ਤਾਂ ਆਪਣਾ ਹੋਇਆ ਪਿਆ।
ਮਿਲਣ ਬਾਰੇ ਫਿਰ
ਕਿੱਥੇ ਬੁਲਾਈਏ?
ਉਹੀ ਜਗ੍ਹਾ, ਉਸ ਤੋਂ ਵਧੀਆ ਜਗ੍ਹਾ ਨਹੀਂ ਮਿਲ ਸਕਦੀ।
ਪਰ ਮਨਦੀਪ ਇੱਕ ਗੱਲ ਹੋਰ ਯਾਰ, ਮਜ਼ਾਕ ਤਾਂ ਆਪਾਂ ਕਰੀ ਜਾਂਦੇ ਹਾਂ, ਦੁਸ਼ਮਣ ਨੂੰ ਇੰਨਾ ਕਮਜ਼ੋਰ ਨਹੀਂ ਸਮਝੀਦਾ। ਤੂੰ ਐਂ ਕਰੀ, ਉਹ 'ਤੇ ਨਜ਼ਰ ਰੱਖੀ, ਕਿਤੇ ਸਾਲਾ ਕੋਈ ਗੜਬੜ ਨਾ ਕਰਦੇ।
ਸਹੀ ਹੈ,
ਸਹੀ ਹੈ।
ਚੱਲੀਏ ਫਿਰ।
ਚਲੋ।
ਐਡੀ ਬੜੀ ਰਕਮ ਲੈ ਕੇ ਆਖਿਰ ਗਏ ਕਿੱਥੇ ਨੇ? ਪਤਾ ਤਾਂ ਲੱਗੇ ਕਿਹੜੀ ਪਾਰਟੀਆਂ ਨੇ, ਨਾ ਕੁਛ ਦੱਸਦੇ ਹੈਗੇ। ਹੈਂ, ਫੋਨ ਫੋਨ ਇੱਥੇ ਹੀ ਭੁੱਲ ਗਏ। ਮੈਂ ਫੋਨ ਤੇ ਰਿਕਾਰਡਿੰਗ ਲਾਈ ਹੈ, ਪਤਾ ਤਾਂ ਲੱਗੇ ਵੀ ਕਿਹਦੇ ਨਾਲ ਗੱਲ ਕਰਦੇ ਸੀ।
ਸੰਜੇ, ਮੈਨੂੰ ਤਾਂ ਡਰ ਲੱਗੀ ਜਾਂਦਾ ਯਾਰ, ਉਹ ਹਾਲੇ ਤੱਕ ਨਹੀਂ ਆਇਆ ਹੈਗਾ।
ਕੋਈ ਨਾ, ਤੂੰ ਡਰ ਨਾ, ਜ਼ਰੂਰ ਆਊਗਾ ਉਹ।
ਪਰ ਸੰਜੇ, ਕਿੰਨਾ ਟਾਈਮ ਤਾਂ ਹੋ ਗਿਆ ਯਾਰ, ਮੈਨੂੰ ਐ ਲੱਗਦਾ ਵੀ ਕਿਤੇ ਉਹ ਪੁਲਿਸ ਨੂੰ ਨਾ ਦੱਸ ਦੇ ਸਾਰਾ ਕੁਝ, ਆਪਾਂ ਤੋਂ ਹੀ ਫਸ ਫਸ ਜਾਂਗੇ।
ਸਿਰ ਤਾਂ ਇਹੋ ਜਿਹਾ ਕੁਝ ਨਹੀਂ ਹੁੰਦਾ। ਤੈਨੂੰ ਪਤਾ ਮੈਂ ਮਣੀ ਨੂੰ ਇਸ ਕੰਮ ਤੇ ਰੱਖਿਆ ਹੋਇਆ, ਉਹਦਾ ਪੂਰਾ ਧਿਆਨ ਰੱਖ ਰਿਹਾ ਉਹ। ਜੇ ਇਹੋ ਜਿਹੀ ਵੈਜੀ ਗੱਲ ਹੋਈ ਮੈਨੂੰ ਦੱਸ ਦੂਗਾ ਉਹ।
ਹਾਂ, ਉਹ ਤਾਂ ਠੀਕ, ਪਰ ਆਪਾਂ ਤਾਂ ਕਿੰਨੇ ਟਾਈਮ ਦੇ ਇੱਥੇ ਖੜੇ ਆ।
ਇੱਕ ਮਿੰਟ ਚੁੱਪ ਕਰੀ, ਮੈਨੂੰ ਲੱਗਦਾ ਉਹੀ ਯਾਰ ਹੈ। ਤੂੰ ਨਾ ਬੋਲੀ ਕੁਛ, ਚੰਗਾ? ਮੈਂ ਗੱਲ ਕਰਦਾ। ਹਾਂਜੀ।
ਆ ਲਓ 5 ਲੱਖ, ਪੈਸੇ ਪੂਰੇ ਨੇ। ਨਾਲੇ ਉਹ ਵੀਡੀਓ ਡਿਲੀਟ ਕਰ ਦਿਓ।
ਕੋਈ ਗੱਲ ਨਹੀਂ, ਡਰਦੇ ਕਿਉਂ? ਵੀਡੀਓ ਵੀ ਡਿਲੀਟ ਹੋ ਜੂ। ਸਿਰ ਤਾਂ ਪੈਸੇ ਦੇਖ ਪੂਰੇ ਨੇ।
ਸੰਜੇ। ਹਾਂਜੀ, ਪੈਸੇ ਪੂਰੇ, ਮੈਂ ਚੈੱਕ ਕਰ ਲਿਆ।
ਉਹ ਬਾਈ, ਵੀਡੀਓ ਡਿਲੀਟ ਕਰ ਦਿਓ ਯਾਰ।
ਕਿਉਂ ਡਰਦੇ ਹੋ? ਹੋ ਜੂਗੀ ਡਿਲੀਟ ਮੈਂ ਕਿਹਾ। ਸਿਰ
ਆ ਜਾ ਆ ਜਾ ਸੰਜੇ, ਸੰਜੇ ਆ ਜਾ।
ਸਿਰ ਤੂੰ ਚੱਲ। ਸਿਰ ਤਾਂ ਡਰਨਾ ਕੁਛ ਨਹੀਂ ਹੁੰਦਾ।
ਖੜ ਜਾਓ, ਖੜ ਜਾਓ ਇੱਕ ਮਿੰਟ, ਭੱਜਣ ਦੀ ਲੋੜ ਨਹੀਂ। ਮੈਨੂੰ ਸਭ ਪਤਾ ਤੁਸੀਂ ਕੀ ਕਰਕੇ ਆਏ ਹੋ।
ਸਰ ਅਸੀਂ ਕੁਛ ਨਹੀਂ ਕੀਤਾ ਸਰ, ਤੁਹਾਨੂੰ ਗਲਤਫਹਿਮੀ ਹੋਈ ਹੈ ਕੋਈ।
ਜਿਆਦੇ ਸਿਆਣਾ ਜਾਣਾ ਬਣ ਓਏ। ਬੰਦਾ ਮਾਰ ਕੇ ਪੈਸੇ ਬੈਗ ਲੈ ਕੇ ਭੱਜ ਰਹੇ ਦੀ। ਬੈਗ ਕਿੱਥੇ ਓਏ?
ਸਰ ਅਸੀਂ ਪੈਸੇ ਜ਼ਰੂਰ ਲਏ ਨੇ ਜੀ, ਪਰ ਅਸੀਂ ਉਹਨੂੰ ਮਾਰਿਆ ਨਹੀਂ ਜੀ। ਮੇਰੀ ਗੱਲ
ਜਿਆਦੇ ਸਿਆਣਾ ਬਣਨ ਦੀ ਲੋੜ ਨਹੀਂ, ਚੁੱਪਚਾਪ ਦੱਸ ਦੇ।
ਸਰ, ਅਸੀਂ ਕਤਲ ਨਹੀਂ ਕੀਤਾ ਜੀ, ਅਸੀਂ ਤਾਂ ਸਿਰਫ ਪੈਸੇ ਲਏ ਸੀ। ਅਸੀਂ ਮੰਨਦੇ ਹਾਂ ਅਸੀਂ ਗਲਤ ਤਰੀਕੇ ਨਾਲ ਪੈਸੇ ਲਏ ਨੇ, ਪਰ ਉੱਥੇ ਕਿਸੇ ਨੇ ਗੋਲੀ ਚਲਾਈ ਸੀ, ਸਾਨੂੰ ਨਹੀਂ ਪਤਾ ਕਿਹਨੇ ਮਾਰੀ ਹੈ ਜੀ।
ਇਹ ਡਰਾਮੇਬਾਜ਼ੀਆਂ ਨਾ ਬੰਦ ਕਰ ਦੇ ਤੂੰ।
ਸਰ ਮੈਂ ਸੱਚ ਬੋਲ ਰਿਹਾ ਜੀ। ਸਰ ਜੇ ਤੁਹਾਨੂੰ ਫਿਰ ਵੀ ਯਕੀਨ ਨਹੀਂ ਤਾਂ ਲੈ ਚੱਲੋ।
ਚੱਲ ਤੂੰ ਐ ਨਹੀਂ ਮੰਨਦਾ, ਤੈਨੂੰ ਥਾਣੇ ਲੈ ਕੇ ਚੱਲਦਾ, ਉੱਥੇ ਪਏ ਨਾ ਦੋ ਪਟੇ ਤਾਂ ਸਭ ਅਕਲ ਟਿਕਾਣੇ ਆਜੂ ਤੇਰੀ।
ਸਰ ਤੁਸੀਂ ਮੇਰਾ ਯਕੀਨ ਕਿਉਂ ਨਹੀਂ ਕਰਦੇ ਜੀ?
ਉੱਥੇ ਤਾਂ ਵੱਡੇ ਵੱਡੇ ਮੰਨ ਜਾਂਦੇ ਨੇ। ਚੱਲ।
ਸਰ, ਇੰਸਪੈਕਟਰ ਸਾਹਿਬ, ਇੱਕ ਮਿੰਟ।
ਮਣੀ ਬਾਈ।
ਸਰ, ਇਹ ਨਿਰਦੋਸ਼ ਨੇ ਸਰ, ਇਹਨਾਂ ਨੇ।
ਉਹ ਤੂੰ ਕੌਣ ਆ ਓਏ? ਕੀ ਵਕੀਲਗਿਰੀ ਜੀ ਘੋਟੀ ਜਾਂਦਾ?
ਸਰ, ਮੈਂ ਵਕੀਲਗਿਰੀ ਨਹੀਂ ਕਰ ਰਿਹਾ ਸਰ, ਮੈਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸਰ। ਇਹ ਨਿਰਦੋਸ਼ ਨੇ ਸਰ ਇਹ।
ਤੂੰ ਕੀ ਕਹਿ ਰਿਹਾ ਇਹ?
ਸਰ, ਜਿਹੜੇ ਜ਼ੁਲਮ ਤੁਸੀਂ ਇਹਨਾਂ ਨੂੰ ਅੰਦਰ ਲੈ ਕੇ ਜਾ ਰਹੇ ਹੋ, ਇਹਨਾਂ ਨੇ ਕੀਤਾ ਹੀ ਨਹੀਂ।
ਜੇ ਇਹ ਗੱਲ ਝੂਠੀ ਹੋਈ ਨਾ ਤਾਂ ਸਾਲਿਆ ਤੇਰੇ ਵੀ ਪਟੇ ਲਾਊਂ ਮੈਂ।
ਸਰ, ਮੈਂ ਕਾਤਲ ਨੂੰ ਅੱਖੀ ਦੇਖਿਆ ਸਰ ਆਪਣੇ, ਮੈਂ ਤੁਹਾਨੂੰ ਦੱਸ ਸਕਦਾ, ਮੈਨੂੰ ਦਿਖਾ ਸਕਦਾ।
ਸਰ ਇਹ ਸਹੀ ਕਹਿ ਰਿਹਾ ਜੀ, ਜੇ ਤੁਹਾਨੂੰ ਨਹੀਂ ਯਕੀਨ ਤਾਂ ਅਸੀਂ ਉਦੋਂ ਤੱਕ ਲੈ ਚੱਲਦੇ ਤੁਹਾਨੂੰ।
ਚਲੋ ਬੈਠੋ ਗੱਡੀ 'ਚ ਫਿਰ।
ਠੀਕ ਹੈ ਸਰ।
ਧੰਨਵਾਦ ਮਣੀ ਯਾਰ।
ਹੈਂ? ਪੁਲਿਸ?
ਇਹ ਅਸਲ ਕਤਲ। ਅੱਛਾ ਮੈਡਮ, ਇਹ ਕੀ ਕਹਿ ਰਹੇ ਨੇ? ਇਹ ਕਤਲ ਤੁਸੀਂ ਕੀਤਾ ਹੈ?
ਕਤਲ? ਕਿਹਦਾ ਕਤਲ ਜੀ? ਮੈਂ ਕੁਝ ਸਮਝੀ ਨਹੀਂ।
ਮੈਡਮ, ਝੂਠ ਨਾ ਬੋਲੋ, ਮੈਂ ਆਪਣੇ ਅੱਖੀ ਦੇਖਿਆ ਤੁਹਾਨੂੰ ਕਤਲ ਵਾਲੀ ਜਗ੍ਹਾ ਤੇ।
ਨਹੀਂ ਨਹੀਂ ਸਰ ਜੀ, ਝੂਠ ਤਾਂ ਇਹ ਬੋਲ ਰਹੇ ਨੇ। ਭਲਾ ਮੈਂ ਆਪਦੇ ਘਰ ਵਾਲੇ ਦਾ ਕਤਲ ਕਿਉਂ ਕਰੂੰਗੀ?
ਤੁਸੀਂ ਤਾਂ ਕਹਿੰਦੇ ਕਤਲ ਕੀਤਾ ਨਹੀਂ, ਫਿਰ ਤੁਹਾਨੂੰ ਕੀ ਪਤਾ ਲੱਗਿਆ ਤੁਹਾਡੇ ਘਰ ਵਾਲੇ ਦਾ ਕਤਲ ਹੋ ਗਿਆ?
ਨਹੀਂ ਨਹੀਂ ਸਰ ਜੀ, ਉਹ
ਹਾਂ ਹਾਂ, ਸੋਚ ਲਓ ਹੁਣ ਕੋਈ ਨਵੀਂ ਕਹਾਣੀ ਹੋਰ ਸੁਣਾ ਦਿਓ ਕੋਈ ਕਿੱਸਾ।
ਹਾਂ ਸਰ, ਕਤਲ ਮੈਂ ਕੀਤਾ ਹੈ, ਪਰ ਮੈਂ ਮਜਬੂਰ ਸੀ। ਮੈਂ ਤੁਹਾਨੂੰ ਦੱਸਦੀ ਹਾਂ ਸਾਰੀ ਕਹਾਣੀ। ਦੇਖ ਕਿਵੇਂ ਬੈਠੇ ਨੇ ਮੌਜਾਂ ਨਾਲ। ਨਾ ਆ ਕੀ ਗੰਦ ਪਾਏਗਾ?
ਹੋਇਆ ਕੀ ਆ?
ਆ ਕੀ ਕਰਤੂਤਾਂ ਕਰਦੇ ਫਿਰਦੇ ਹੋ? ਪਹਿਲਾਂ ਮੈਨੂੰ ਐਂ ਦੱਸੋ, ਆ ਕੌਣ ਹੈ ਹਰਾਮਣ? ਆ ਮੈਸੇਜ ਦੇਖ ਲੈ ਕਿੰਨੇ ਭੈੜੇ ਭੈੜੇ ਕਰੇ ਪਏ ਨੇ, ਸਾਰੇ ਪੜ੍ਹ ਲਏ ਮੈਂ।
ਓਏ ਪ੍ਰੀਤ, ਤੈਨੂੰ ਗਲਤਫਹਿਮੀ ਆ, ਕਿਸੇ ਨੇ ਕੋਈ ਗਲਤੀ ਨਾ ਕਰਤਾ ਹੋਣਾ ਯਾਰ।
ਵਾਹ ਜੀ ਵਾਹ, ਮੈਨੂੰ ਗਲਤਫਹਿਮੀ? ਐਵੇਂ ਗਲਤੀ ਨਾਲ ਕੌਣ ਕਰ ਦੂ? ਹੋਰ ਤਾਂ ਕੋਈ ਕਿਸੇ ਨੂੰ ਕਰਦਾ ਨਹੀਂ ਹੈਗਾ। ਜੇ ਕੋਈ ਗੱਲਬਾਤ ਹੈ ਫੇਰ ਹੀ ਮੈਸੇਜ ਆਏ ਨੇ।
ਉਹ ਤੂੰ ਤਾਂ ਉਹੀ ਭੜਕੀ ਜਾਂਦੀ ਆ, ਕੁਝ ਨਹੀਂ ਹੈਗਾ ਗਲਤ ਹੈ ਜਾ।
ਉਹ ਮੈਂ ਭੜਕਦੀ ਆਂ? ਸੱਚ ਸੱਚ ਦੱਸ ਦੇ ਮੈਨੂੰ, ਹੈ ਕੌਣ ਇਹ ਬੈਤਲਾ?
ਓਏ ਤੈਨੂੰ ਗਲਤਫਹਿਮੀ ਹੋ ਰਹੀ, ਮੈਂ ਕਹੀ ਤਾਂ ਜਾਣਾ ਤੈਨੂੰ।
ਤੇਰੇ ਸਾਹਮਣੇ ਸਬੂਤ ਹੈ, ਹਜੇ ਮੈਨੂੰ ਕਹੀ ਜਾਂਦੇ ਹੋ ਗਲਤਫਹਿਮੀ ਹੈ।
ਨਾ ਤੂੰ ਬੋਲ ਕਿਵੇਂ ਰਹੀ ਆ? ਤੇਰੇ ਤੇਰੇ ਕਰਕੇ ਮੈਨੂੰ।
ਕਿਉਂ ਬੋਲਾਂ ਕਿਵੇਂ ਨਾ?
ਉਹ ਤੇਰਾ ਖਸਮ ਆ ਮੈਂ।
ਫਿਰ ਮੈਂ ਵੀ ਤੇਰੇ ਘਰ ਵਾਲੀ ਆਂ, ਤਾਂ ਹੀ ਬੋਲਦੀ ਆਂ, ਹੱਕ ਬਣਦਾ ਮੇਰਾ ਬੋਲਣ ਦਾ।
ਕੀ ਹੱਕ ਬਣਦਾ ਤੇਰਾ?
ਆਹ ਕੀ ਕਰਤੂਤਾਂ ਕਰਦੇ ਫਿਰਦੇ ਹੋ ਤੁਸੀਂ? ਇਹ ਹੱਕ ਨਹੀਂ ਬਣਦਾ ਮੇਰਾ ਪੁੱਛਣ ਦਾ ਬਈ ਕੌਣ ਹੈ ਇਹ? ਬੋਲ ਹੁਣ, ਨੀਵੀਂ ਕਿਉਂ ਪਾਈ?
ਚੱਲ ਚੰਗਾ, ਚੱਲ ਚੱਲ ਚੰਗਾ, ਜੇ ਤੈਨੂੰ ਪਤਾ ਲੱਗਿਆ ਨਾ, ਸੁਣਦਾ ਹੀ ਚਾਹੁੰਦੀ ਆ ਨਾ।
ਹਾਂ ਦੱਸੋ ਕੌਣ ਹੈ?
ਮੇਰੀ ਗਰਲਫ੍ਰੈਂਡ ਆ।
ਤੇਰੀ ਗਰਲਫ੍ਰੈਂਡ? ਨਾ ਸ਼ਰਮ ਨਹੀਂ ਆਉਂਦੀ ਤੁਹਾਨੂੰ? ਵਿਆਹ ਮੇਰੇ ਨਾਲ ਕਰਵਾਇਆ ਤੇ ਗਰਲਫ੍ਰੈਂਡ ਬਣਾਉਂਦੇ ਫਿਰਦੇ ਹੋ ਇਸ ਉਮਰੇ।
ਉਹ ਸ਼ਕਲ ਦੇਖੀ ਤਾਂ ਨੇ ਆਪਣੀ? ਉਹ 2:30 ਵਜੇ ਪੈਂਦੇ ਤੇਰੀ ਸ਼ਕਲ ਤੇ, ਮੂੰਹ ਦੇਖ ਆਪਣਾ। ਤੇਰੇ ਨਾਲ ਪਿਆਰ ਕਰੂੰਗਾ ਮੈਂ?
ਨਾ ਫਿਰ ਸ਼ਕਲ ਤਾਂ ਤੁਹਾਨੂੰ ਉਦੋਂ ਵੀ ਦਿੰਦੀ ਸੀ, ਫਿਰ ਵਿਆਹ ਕਾਹਨੂੰ ਕਰਾਇਆ ਮੇਰੇ ਨਾਲ? ਨਾ ਕਰਵਾਉਂਦੇ, ਮੈਂ ਕਿਹੜਾ ਸੱਦਾ ਦਿੱਤਾ ਸੀ?
ਫਸ ਗਿਆ, ਫਸ ਗਿਆ ਵਿਆਹ ਕਰਾ ਕੇ ਤੇਰੇ ਨਾਲ ਮੈਂ। ਜੇ ਵਿਆਹ ਵੀ ਕਰਾਇਆ, ਪਤਾ ਕਾਹਦੇ ਲਈ ਕਰਾਇਆ? ਤੇਰੇ ਪੈਸੇ ਖਾਤਰ।
ਹਾਏ ਰੱਬਾ, ਤੂੰ ਇੰਨਾ ਗਿਰਿਆ ਹੋਇਆ ਇਨਸਾਨ ਆ।
ਤਮੀਜ਼ ਨਾਲ ਗੱਲ ਕਰ, ਤੇਰਾ ਖਸਮ ਆ ਮੈਂ। ਕਿਵੇਂ ਬੋਲਦੀ ਆ ਤੂੰ?
ਤੇਰੀ ਐਡੀ ਹਿੰਮਤ ਆ, ਤੂੰ ਮੇਰੇ ਤੇ ਹੱਥ ਚੱਕਿਆ।
ਓਏ ਮੈਂ ਮਾਰ ਵੀ ਦਊਂਗਾ ਤੈਨੂੰ। ਟਿਕ ਜਾ, ਟਿਕ ਜਾ, ਫੜਾ ਫੋਨ ਇੱਧਰ।
ਤੂੰ ਫੋਨ ਫੜਾ ਮੈਨੂੰ।
ਫੜਾ ਹੱਥ ਤੂੰ।
ਹਾਏ ਰੱਬਾ, ਮੈਂ ਇਹਨਾਂ ਨੂੰ ਕੀ ਸਮਝਦੀ ਸੀ ਤੇ ਇਹ ਕਿੱਦਾਂ ਦੇ ਨਿਕਲੇ। ਇੰਨਾ ਗਿਰਿਆ ਹੋਇਆ ਇਨਸਾਨ, ਮੈਂ ਕਦੇ ਸੋਚਿਆ ਨਹੀਂ ਸੀ ਵੀ ਇਹ ਇਦਾਂ ਦੇ ਵੀ ਨੇ। ਬਸ ਸਾਰੀ ਇਹ ਗੱਲਬਾਤ ਸੀ ਸਰ, ਤੇ ਮਾਰਨ ਤਾਂ ਮੈਂ ਇਸ ਕੁੜੀ ਨੂੰ ਗਈ ਸੀ, ਪਰ ਮੈਂ ਆਪਦੇ ਹੱਥੀਂ ਆਪਦਾ ਹੀ ਘਰ ਉਜਾੜ ਬੈਠੀ। ਪਰ ਸਰ, ਜੋ ਕੁਝ ਵੀ ਹੋਇਆ ਮੇਰੇ ਤੋਂ ਗੁੱਸੇ 'ਚ ਹੋਇਆਗਾ, ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ।
ਉਹ ਤਾਂ ਠੀਕ ਹੈ ਗੱਲ ਮੈਡਮ, ਪਰ ਤੁਸੀਂ ਕਾਨੂੰਨ ਆਪਣਾ ਹੱਥ ਵਿੱਚ ਲੈ ਕੇ ਚੰਗਾ ਨਹੀਂ ਕੀਤਾ। ਤੁਸੀਂ ਕਾਨੂੰਨ ਦਾ ਸਹਾਰਾ ਵੀ ਲੈ ਸਕਦੇ ਸੀ।
ਸਰ, ਉਸ ਮੌਕੇ ਮੈਨੂੰ ਕੁਝ ਵੀ ਨਹੀਂ ਸੁੱਝਾ, ਮੈਨੂੰ ਕੁਝ ਨਹੀਂ ਪਤਾ ਲੱਗਿਆ। ਪਰ ਇਹ ਵੀ ਹੱਕਦਾਰ ਨੇ ਦੋਨੇ, ਇਹਨਾਂ ਨੇ ਮੇਰੇ ਘਰ ਵਾਲੇ ਨੂੰ ਉਕਸਾਇਆ ਹੈ।
ਤੁਸੀਂ ਵੀ ਕਾਕਾ 420 ਕੀਤੀ ਇਹਨਾਂ ਨਾਲ, ਤੇ ਤੁਸੀਂ ਵੀ ਸਜ਼ਾ ਦੇ ਹੱਕਦਾਰ ਹੋ। ਚਲੋ ਸਾਰੇ ਜੇਲ੍ਹ 'ਚ ਚਲੋ।